ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਨੇ ਕਾਂਗੜ ਦੀ ਧਰਤੀ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਪਹੁੰਚੇ ਤਾਂ ਉਧਰੋਂ ਭਾਈ ਸਾਹਿਬ ਭਾਈ ਮਣੀ ਸਿੰਘ ਹੋਰਾਂ ਨਾਲ ਦਿੱਲੀ ਤੋਂ ਗੁਰੂ ਕੇ ਮਹਿਲ ਆ ਵਿਰਾਜਮਾਨ ਹੋਏ। ਭਰੇ ਇਕੱਠ ਵਿੱਚ ਜਦੋਂ ਗੁਰੂ ਮਾਤਾ ਨੂੰ ਆਪਣੇ ਲਾਲ ਨਜ਼ਰ ਨਾ ਆਏ ਤਾਂ ਉਹਨਾਂ ਪੁੱਛਿਆ, ਹੇ ਗੁਰੂਦੇਵ, ਲਾਲ ਨਜ਼ਰ ਨਹੀਂ ਆਉਂਦੇ? ਤਾਂ ਪਾਤਸ਼ਾਹ ਨੇ ਮੁਸਕਰਾ ਕੇ ਭਰੇ ਇਕੱਠ ਵੱਲ ਹੱਥ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ
ਵਾਰ ਦੀਏ ਸੋ ਚਾਰ,
ਚਾਰ ਮੂਏ ਤੋਂ ਕਿਆ ਪਿਆ, ਦੋ ਸਾਹਿਬਜ਼ਾਦੇ ਚਮਕੌਰ ਦੀ ਧਰਤ ਦੀ ਝੋਲੀ ਪਾ ਦਿੱਤੇ ਅਤੇ ਦੋ ਸਰਹੰਦ ਦੀ।
ਜੀਵਿਤ ਕਈ ਹਜ਼ਾਰ।
ਤਾਂ ਪਾਤਸ਼ਾਹ ਜੰਗ ਦਾ ਹੂਬਹੂ ਹਾਲ ਜਿਸ ਤਰ੍ਹਾਂ ਸੁਣਾ ਰਹੇ ਹਨ, ਉਹਨਾਂ ਹੀ ਲਾਈਨਾਂ ਨੂੰ ਬਾਬੂ ਰਜਬ ਅਲੀ ਸਾਹੋਕਿਆਂ ਵਾਲਿਆਂ ਦੀ ਕਲਮ ਤੇ ਸਾਡੇ ਕਵੀਸ਼ਰੀ ਜਥੇ ਤੋਂ ਹੈ, ਇਹੋ ਸੁਣੋ ਜੀ।
ਸਤਿਗੁਰ ਮੁੜ ਕੇ ਬੋਲਦੇ ਕਰਨ ਸ਼ੁਰੂ ਪ੍ਰਚਾਰ, ਮੈਂ ਲੱਖਾਂ ਪੁੱਤ ਬਖਸ਼ਤੇ ਤੁਝ ਸੇ ਲੈ ਕਰ ਚਾਰ।
ਸਤਿਗੁਰ ਜੀ ਧੀਰਜ ਦਿੰਦੇ ਵਿਲਕਦਿਆਂ ਮਹਿਲਾਂ ਨੂੰ, ਜ਼ੁਲਮ ਨਾਲ ਲੜਨ ਭੇਜਤਾ ਵੱਡਿਆਂ ਜਰਨੈਲਾਂ ਨੂੰ। ਸ਼ਾਬਾਸ਼ ਏ ਭਾਗਾਂ ਵਾਲਿਓ ਜਨਮੇ ਦਲੇਰ ਸੀ, ਲੋਥ ਤੇ ਲੋਥ ਚੜਾਤੀ ਲੜ ਕੇ ਚਮਕੌਰ ਸੀ, ਲੋਥ ਤੇ ਲੋਥ ਚੜਾਤੀ।
ਉਦਣ ਦੀਆਂ ਠੰਡੀਆਂ ਹੋਈਆਂ ਅੱਖੀਆਂ ਨੇ ਬਾਪ ਦੀਆਂ, ਦਲ ਨੂੰ ਵੜ ਦਲ ਦਲ ਡੇਗਣ ਕੰਧਾਂ ਜਾਂ ਪਾਪ ਦੀਆਂ। ਡਰੀਆਂ ਕੱਟ ਲੜੀਆਂ ਫੌਜਾਂ ਰਾਣਾ ਪ੍ਰਤਾਪ ਦੀਆਂ, ਲੈ ਕੇ ਨਰਜੀਤ ਜੁਝਾਰਾਂ ਬਦਲਤੇ ਨਕਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ ਲਾਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ।
ਛੋਟੇ ਦੋ ਦਿਲ ਦੇ ਟੁਕੜੇ ਲੈ ਗਿਆ ਫੜ ਗੰਗਾ ਸੀ, ਅੰਦਰ ਦਾ ਕਾਲਾ ਬ੍ਰਾਹਮਣ ਉੱਪਰੋਂ ਕੁਝ ਚੰਗਾ ਸੀ। ਮਹਿਲਾਂ ਦੇ ਮਹਿਲ ਸਾੜ ਗਿਆ ਸੁੱਟ ਕੇ ਪਤੰਗਾ ਸੀ, ਕੜਵੇ ਨੇ ਫੜ ਕੇ ਕਰਤੀ ਮੌਤ ਨਾਲ ਸ਼ਾਦੀ ਸੀ। ਚੰਗਾ ਹੋਇਆ ਇੰਡੀਆ ਮੁਲਕ ਨੂੰ ਮਿਲ ਗਈ ਆਜ਼ਾਦੀ ਸੀ, ਚੰਗਾ ਹੋਇਆ ਇੰਡੀਆ ਦੇਸ਼ ਨੂੰ।
ਪਾਪੀ ਬਾਇਜ਼ੀਦ ਦੁਲਾਰੇ ਚਿੰਤੇ ਵਿੱਚ ਕੰਧਾਂ ਦੇ, ਪਲ ਦੇ ਵਿੱਚ ਛੁਪੇ ਨਮੂਨੇ ਚਿੱਟਿਆਂ ਜਿਹੇ ਦੰਦਾਂ ਦੇ। ਕੱਲ ਦੇ ਰਾਹ ਪਤੇ ਮੰਗਾਤੇ ਚਿਲਕਦਿਆਂ ਚੰਦਾਂ ਦੇ, ਇੱਧਰ ਨੂੰ ਰੁੱਖ ਕਰ ਲਿਆ ਦੀਨੇ ਦੀ ਰਕਸੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ ਲਾਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ।
ਦੇਖੋ ਸਿੰਘ ਜਿਤਨੇ ਬੈਠੇ ਆ ਕੇ ਵਿੱਚ ਦੀਵਾਨ ਦੇ, ਆਪਣੀਆਂ ਮਾਵਾਂ ਵਾਂਗੂ ਤੁਹਾਨੂੰ ਕੁੱਲ ਜਾਣਦੇ। ਖੰਡੇ ਦਾ ਅੰਮ੍ਰਿਤ ਛਕ ਕੇ ਪਰਗੇ ਨਾਲ ਆਣ ਦੇ, ਕੱਢ ਕੇ ਤੇ ਧਰ ਲਈਆਂ ਜਾਨਾਂ ਜਵਾਨਾਂ ਨੇ ਤਲੀਆਂ ਤੇ। ਮੈਨੂੰ ਭਰੋਸਾ ਭਾਰਾ ਬੋਧਿਆਂ ਬਲੀਆਂ ਤੇ ਮੈਨੂੰ ਭਰੋਸਾ ਭਾਰਾ।
ਜਿੱਥੇ ਮੈਂ ਪਾਣੀ ਡੋਲਾਂ, ਉੱਥੇ ਰਤ ਡੋਲਣਗੇ। ਜਗ ਦੇ ਪਾਮਾਰਾਂ ਵਾਂਗੂ ਸਾਂਗਾਂ ਤੱਕ ਤੋਲਣਗੇ। ਘੇਰ ਸਰਹੰਦ ਸ਼ਹਿਰ ਨੂੰ ਮੁਗਲਾਂ ਨੂੰ ਰੋਲਣਗੇ। ਆਪਣਿਆਂ ਪੁੱਤਰਾਂ ਵਾਂਗੂ ਵੇਖਾਂ ਇੱਕ ਅਕਸੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ, ਲਾਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ।
ਚਿਹਰਿਆਂ ਤੇ ਦਾੜ੍ਹੇ ਸਜਦੇ ਭਾਰੇ ਮੁਸ਼ਹਿਰੇ ਐ, ਹਨੂਮਨ ਵੀਰ ਵਾਂਗਰਾ ਕਸਲੇ ਕਸ਼ਹਿਰੇ ਐ। ਇਹਨਾਂ ਦੇ ਨੇਤਰ ਰਹਿੰਦੇ ਹਰਖ ਨਾਲ ਗਹਿਰੇ ਐ, ਦਿਨ ਤੇ ਰਾਤ ਵਾਹੀ ਜਾਂਦੇ ਤੇਜ਼ ਕਿਰਪਾਨਾਂ ਨੂੰ। ਇਹਨਾਂ ਨੇ ਮੇਰੇ ਸੀਸ ਤੋਂ ਵਾਰਤਾ ਜਾਨਾਂ ਨੂੰ, ਇਹਨਾਂ ਨੇ ਮੇਰੇ ਸੀਸ ਤੋਂ।
ਖੰਡੇ ਦਾ ਅੰਮ੍ਰਿਤ ਛਕ ਕੇ ਜਿਉਂ ਜਿਉਂ ਸਿੰਘ ਸਜਦੇ ਐ, ਬੇਹਾ ਟੁੱਕ ਕੌੜਾ ਪਾਣੀ ਪੀ ਪੀ ਕੇ ਰੱਜਦੇ ਐ। ਦਲ ਦੇ ਵਿੱਚ ਬੋਲ ਜੈਕਾਰੇ ਬੱਦਲ ਜਿਉਂ ਗੱਜਦੇ ਐ। ਬਾਬੂ ਜੀ ਫੌਜ ਬਣਾਤੀ ਉੱਪਰ ਇੱਕ ਲੱਖ ਸੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ, ਲਾਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ।
ਬਣ ਗਿਆ ਮੈਂ ਪਿਤਾ ਪੰਥ ਦਾ, ਰਾਣੀ ਤੂੰ ਬਣ ਖਾਂ ਜੀ, ਆਪਣਿਆਂ ਪੁੱਤਰਾਂ ਵਾਂਗੂ ਭਰ ਦਿਓ ਅਣਖਾਂ ਜੀ। ਲੜਨਗੇ ਭੁੱਖੇ ਰਹਿ ਕੇ, ਨਾ ਮੰਗਣ ਤਨਖਾਹਾਂ ਜੀ। ਖੱਦਰ ਦੇ ਕੁੜਤੇ ਪਾ ਲਏ, ਖੱਦਰ ਦੇ ਮੂਕੇ ਐ, ਲੜਨੇ ਨੂੰ ਸ਼ੇਰ ਬਹਾਦਰ ਅੱਗ ਦੇ ਭਭੂਕੇ ਐ, ਲੜਨੇ ਨੂੰ ਸ਼ੇਰ ਬਹਾਦਰ।
ਲੜਿਆ ਖੱਦਰਾਂ ਨੇ ਜੱਥਾ 40 ਸੀਹਾਂ ਦਾ, ਦੂਰ ਤੋਂ ਸੁਣਿਆ ਖੜਕਾ ਤੀਰਾਂ ਦੇ ਮੀਂਹਾਂ ਦਾ। ਮਹਾਂ ਸਿੰਘ ਇੱਕ ਕੰਮ ਸਾਰੇ ਤੀਹਾਂ ਬਰ ਤੀਹਾਂ ਦਾ, ਗੁਰ ਤੋਂ ਦਸ਼ਮੇਸ਼ ਬਣ ਗਿਆ ਇਹਨਾਂ ਦੇ ਬਕਸੇ ਮੈਂ,
ਲੈ ਕੇ ਪੁੱਤ ਚਾਰ ਤੁਸਾਂ ਤੋਂ, ਲਾਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।